ਨੂੰ ਬਣੇ ਪੂਰੇ 8 ਸਾਲ ਕੰਪਲੀਟ ਹੋ ਗਏ ਹੈ। ਉਹਦੀ ਐਨੀਵਰਸਰੀ ਦੇ ਸੰਬੰਧ ਵਿੱਚ ਅਸੀਂ ਇਹ ਗੈਟ ਟੂ ਗੈਟ ਰੱਖੀ ਹੈ ਹੋਟਲ ਆਗਾਜ਼ ਵਿੱਚ, ਤੇ ਮੈਂ ਸਾਰੇ ਆਪਣੇ ਐਸੋਸੀਏਸ਼ਨ ਦੇ ਮੈਂਬਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਨਾਲੇ ਉਹਨਾਂ ਦਾ ਬਹੁਤ ਧੰਨਵਾਦ ਵੀ ਕਰਦਾ, ਜਿਹੜਾ 8 ਸਾਲ ਹੋ ਗਏ ਉਹਨਾਂ ਨੇ ਮੇਰੇ ਤੇ ਇੰਨਾ ਵਿਸ਼ਵਾਸ ਕੀਤਾ ਤੇ ਮੈਨੂੰ ਇਸ ਕੈਪੇਬਲ ਸਮਝਿਆ ਤੇ ਮੈਂ ਇਹਨਾਂ ਦੀ ਪ੍ਰਧਾਨਗੀ ਕਰ ਸਕਾਂ, ਨੁਮਾਇੰਦਗੀ ਕਰ ਸਕਾਂ ਔਰ ਮੈਂ ਇਹਨਾਂ ਦੀਆਂ ਉਮੀਦਾਂ ਤੇ ਸਦਾ ਪੂਰਾ ਉਤਰਾਂਗਾ।
ਪਿਛਲੇ ਸਮੇਂ ਵਿੱਚ ਕੋਈ ਮੁਸ਼ਕਲਾਂ ਵੀ ਤੁਹਾਨੂੰ ਆਈਆਂ, ਜਾਂ ਚੋਰੀ ਦੀਆਂ ਜਾਂ ਕੋਈ ਹੋਰ ਮੁਸ਼ਕਲਾਂ, ਕਿਸ ਤਰ੍ਹਾਂ ਤੁਸੀਂ ਹੱਲ ਕਰਦੇ ਰਹੇ?
ਦੇਖੋ, ਮੁਸ਼ਕਲਾਂ ਤਾਂ ਵਪਾਰੀਆਂ ਨੂੰ ਹਮੇਸ਼ਾ ਹੀ ਰਹਿੰਦੀਆਂ ਤੇ ਆਉਂਦੀਆਂ ਵੀ ਰਹਿੰਦੀਆਂ ਤੇ ਆਉਂਦੀਆਂ ਰਹਿਣਗੀਆਂ ਵੀ। ਜਦੋਂ ਤੱਕ ਸਾਡਾ ਭਾਈਚਾਰਾ ਇਕੱਠਾ, ਅਸੀਂ ਦੁਕਾਨਦਾਰ ਭਰਾ, ਸਾਰੀ ਐਸੋਸੀਏਸ਼ਨ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ। ਅਸੀਂ ਵੱਡੀ ਤੋਂ ਵੱਡੀ ਮੁਸ਼ਕਲ ਨੂੰ ਵੀ ਕੁਝ ਨਹੀਂ ਸਮਝਦੇ, ਅਸੀਂ ਉਹਦਾ ਪ੍ਰੋਪਰ ਵੇ ਨਾਲ ਹੱਲ ਕਰ ਲਾਂਗੇ।
ਕਿੱਦਾਂ ਦਾ ਆਪਣਾ ਸਾਥ ਦਿੱਤਾ ਜੋ ਕਾਂਗਰਸ ਪਾਰਟੀ ਨੇ, ਕਾਂਗਰਸ ਦੇ ਵੀ ਬੁਲਾਇਆ ਸੀ, ਕੀ ਕਹਿਣਾ ਚਾਹੋਗੇ?
ਦੇਖੋ, ਕਾਂਗਰਸ ਹਮੇਸ਼ਾ ਵਪਾਰੀਆਂ ਦੇ ਨਾਲ ਰਹੀ ਹੈ। ਕਾਂਗਰਸ ਦੇ ਰਾਜ 'ਚ ਵਪਾਰ ਵੀ ਅੱਗੇ ਵੱਧਦਾ, ਵਪਾਰੀ ਵੀ ਵੱਧਦਾ ਤੇ ਕੋਈ ਕ੍ਰਾਈਮ ਨਹੀਂ ਹੁੰਦਾ। ਅੱਜ ਮਾਹੌਲ ਇਹੋ ਜਿਹਾ, ਹਰ ਵਪਾਰੀ ਡਰ ਦੇ ਮਾਹੌਲ 'ਚ ਜੀ ਰਿਹਾ। ਜਗ੍ਹਾ ਜਗ੍ਹਾ ਕ੍ਰਾਈਮ, ਚੇਨ ਸਨੈਚਿੰਗ ਜਾਂ ਕੋਈ ਡਿਵੈਲਪਮੈਂਟ ਦਾ ਨਾਂ ਦਾ ਕੋਈ ਚੀਜ਼ ਨਹੀਂ, ਵਪਾਰੀਆਂ ਨੂੰ ਕੋਈ ਸਹੂਲਤ ਨਹੀਂ। ਇਸ ਕਰਕੇ ਅਸੀਂ ਕਾਂਗਰਸ ਦੇ ਕੈਂਡੀਡੇਟ ਸਾਹਿਬ ਨੂੰ ਬੁਲਾਇਆ ਸੀ ਤੇ ਨਾਲ ਉਹਨਾਂ ਦੇ ਹੋਰ ਮੈਂਬਰ ਆਏ ਸੀ। ਅਸੀਂ ਹਮੇਸ਼ਾ ਚਾਹੁੰਦੇ ਹਾਂ ਵੀ ਕਾਂਗਰਸ ਅੱਗੇ ਆਵੇ ਤੇ ਇਸ ਪੰਜਾਬ ਦਾ ਵੱਧ ਤੋਂ ਵੱਧ ਤਰੱਕੀ ਹੋਵੇ।
ਅੱਜ ਸਾਡੀ ਲੁਧਿਆਣਾ ਸਟੀਲ ਐਸੋਸੀਏਸ਼ਨ ਦੀ ਮੀਟਿੰਗ ਹੋਈ, ਜਿਹਦੇ ਵਿੱਚ ਅਸੀਂ 8ਵੇਂ ਸਾਲ ਦੀ ਆਪਣੀ ਮਨਾਈ ਹੈ। ਸਾਡੀ ਐਸੋਸੀਏਸ਼ਨ ਨੂੰ 8 ਸਾਲ ਹੋ ਗਏ ਤੇ ਸਾਡੇ ਕੋਲ ਇੱਥੇ 200 ਦੇ ਲਗਭਗ ਮੈਂਬਰ ਹੈ, ਜਿਹੜੇ ਬਹੁਤ ਸਾਰਿਆਂ ਨਾਲ ਇੱਕ ਦੂਜੇ ਨਾਲ ਪਿਆਰ ਨਾਲ ਰਹਿੰਦੇ ਆ, ਔਖੇ ਵੇਲੇ ਇੱਕ ਦੂਜੇ ਦੇ ਕੰਮ ਆਉਂਦੇ ਆ ਤੇ ਭਾਈਬੰਦੀ ਬਣੀ ਰਹਿੰਦੀ ਹੈ। ਤੇ ਇੱਕ ਅਸੀਂ ਆਗਾਜ਼ ਕਰਨਾ ਚਾਹੁੰਦੇ ਸੀ ਅੱਜ ਵੀ ਜਿਹੜੀ ਵੀ ਸਰਕਾਰ ਕੰਮ ਗਲਤ ਕਰ ਰਹੀ ਹੈ, ਉਹਦੇ ਲਈ ਅੱਜ ਜਿਹੜੀ ਆਗਾਮੀ ਚੋਣ ਆ ਰਹੀ ਹੈ, ਉਹ ਸਾਰਿਆਂ ਨੇ ਰਲ ਕੇ ਅੱਜ ਮਤਾ ਪਾਸ ਕੀਤਾ ਵੀ ਸਾਰੀ ਵੋਟਾਂ ਅਸੀਂ ਕਾਂਗਰਸ ਨੂੰ ਪਾਵਾਂਗੇ।
ਤੇ ਕਿਸ ਤਰ੍ਹਾਂ ਦਾ ਲੋਕਾਂ ਦਾ ਤੁਸੀਂ ਵੈਸੇ ਡੋਰ ਟੂ ਡੋਰ ਲੋਕਾਂ ਦਾ ਸਹਿਯੋਗ ਮਿਲ ਰਿਹਾ?
ਬਹੁਤ ਵਧੀਆ ਸਹਿਯੋਗ ਮਿਲ ਰਿਹਾ। ਸਾਰੇ ਹੀ ਲੋਕ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਠੱਗਣ ਵਾਲੀਆਂ ਕੀਤੀਆਂ ਹੋਈਆਂ, ਉਹਦੇ ਤੋਂ ਵਪਾਰੀ ਵਰਗ ਬਿਲਕੁਲ ਨਾਰਾਜ਼ ਹੈ। ਉਹਦੇ ਕਰਕੇ ਸਾਰੇ ਵਪਾਰੀਆਂ ਨੇ ਅੱਜ ਇੱਥੇ ਮਨ ਬਣਾਇਆ ਵੀ ਅਸੀਂ ਭਾਰਤ ਭੂਸ਼ਣ ਆਸ਼ੂ ਨੂੰ ਵੋਟਾਂ ਪਾ ਕੇ ਵਿਧਾਨ ਸਭਾ ਭੇਜਾਂਗੇ।